ਸਾਡੇ ਕੋਲ 25 ਤਰੀਕ ਨੂੰ ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ 24/3 ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜਮਾਟੋ ਤੋਂ। ਜਮਾਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਆਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌਂ ਗਈ, ਸਵੇਰੇ ਉੱਠ ਕੇ ਦੇਖਿਆ ਕੁੜੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਈ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ ਵੀ ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਹੈ, ਵੀ ਉਹਦੇ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ FSL ਭੇਜਣ ਲੱਗੇ ਹਾਂ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਹੈ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ ਜੀ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ ਜਮਾਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਪੀੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ ਲੜਕੀ ਦਾ?
ਬਸ ਅਸੀਂ ਹੁਣ ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ FSL ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ FSL ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੈਸੀ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਅਮਲ ਚ ਲਾਵਾਂਗੇ।